ਵੇਰਕਾ ਥਾਣੇ ਵਿੱਚ ਇੱਕ ਹਰਮੇਸ਼ ਨਾਂ ਦੇ ਵਿਅਕਤੀ, ਜੋ ਕਿ ਬੱਗੇ ਪੱਤੀ ਦਾ ਰਹਿਣ ਵਾਲਾ ਹੈ, ਉਸ ਦੇ ਬਿਆਨਾਂ ਦੇ ਆਧਾਰ ਤੇ ਇੱਕ ਮੁਕੱਦਮਾ ਦਰਜ ਹੋਇਆ ਸੀ ਕਿ ਉਸ ਦਾ ਲੜਕਾ ਨਵਤੇਜ ਸਿੰਘ, ਉਮਰ ਕਰੀਬ ਅਠਾਰਾਂ ਸਾਲ, ਜੋ ਕਿ ਬੀਤੀ ਰਾਤ ਘਰੋਂ ਗਿਆ ਸੀ, ਉਹ ਵਾਪਸ ਨਾ ਆਇਆ ਤਾਂ ਵਕਤ ਉਸ ਨੂੰ ਲੱਭਣ ਦੇ ਲਈ ਘਰ ਦੇ ਮੈਂਬਰ ਗਏ, ਪਰ ਉਹ ਨਹੀਂ ਮਿਲਿਆ। ਉਸ ਦਾ ਲੜਕਾ ਨਵਤੇਜ ਸਿੰਘ ਪਹਿਲਾਂ ਵੀ ਆਪਣੇ ਯਾਰਾਂ ਦੋਸਤਾਂ ਦੇ ਨਾਲ ਰਾਤ ਬਿਤਾ ਲੈਂਦਾ ਸੀ, ਜਿਸ ਕਰਕੇ ਉਹਨਾਂ ਨੇ ਸੋਚਿਆ ਕਿ ਆਪੇ ਸਵੇਰੇ ਘਰ ਆ ਜਾਵੇਗਾ। ਪਰ ਬਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਵਕਤ ਸਵੇਰ ਦੇ ਕਰੀਬ ਸਾਢੇ ਅੱਠ ਵਜੇ ਗੁਰਦੁਆਰਾ ਨਾਨਕਸਰ ਸਾਹਿਬ ਤੋਂ ਬਾਬਾ ਜੀ ਦੇ ਅਨਾਉਂਸਮੈਂਟ ਕੀਤੀ ਗਈ ਕਿ ਕਿਸੇ ਅਣਪਛਾਤੀ ਨੌਜਵਾਨ, ਜੋ ਕਿ ਅਵਾਰਾ ਕੁੱਤਿਆਂ ਨੇ ਨੋਚਿਆ ਹੋਇਆ ਹੈ, ਹੱਡਾ ਰੋੜੀ ਦੇ ਨੇੜੇ ਸ਼ਮਸ਼ਾਨ ਘਾਟ ਬੱਗੇ ਵਾਲੀ ਪੱਤੀ ਵੇਰਕਾ ਸੜਕ ਤੇ ਹੇਠਾਂ ਖੇਤਾਂ ਵਾਲੇ ਪਾਸੇ ਪਈ ਹੈ, ਜਿਸ ਦੇ ਉਹਨਾਂ ਨੇ ਮੌਕੇ ਤੇ ਜਾ ਕੇ ਦੇਖਿਆ ਤੇ ਉਹਨਾਂ ਦੀ ਲਾਸ਼ ਉਹਨਾਂ ਦੇ ਲੜਕੇ ਨਵਤੇਜ ਸਿੰਘ ਦੀ ਹੈ। ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਮੁਕੱਦਮੇ ਦੀ ਜਾਂਚ ਦੌਰਾਨ ਮੁਦਈ ਮੁਕੱਦਮੇ ਨੇ ਦੱਸਿਆ ਕਿ ਉਸ ਦੇ ਲੜਕੇ ਨਵਤੇਜ ਸਿੰਘ ਦੇ ਨਾਲ ਕੱਲ ਸਾਹਿਲ ਉਰਫ ਬੁੱਲਰ, ਮਨਪ੍ਰੀਤ ਸਿੰਘ ਉਰਫ ਵਿੱਕੀ, ਵੀਰ ਸਿੰਘ ਉਰਫ ਵੰਸ਼, ਤਰੁਣ ਸਿੰਘ ਉਰਫ ਬਿੱਲਾ ਅਤੇ ਦੋ ਤਿੰਨ ਹੋਰ ਅਣਪਛਾਤੇ ਲੜਕੇ ਫਿਰੇ ਸਨ। ਉਸ ਨੂੰ ਯਕੀਨ ਹੈ ਕਿ ਉਹਨਾਂ ਦੇ ਲੜਕੇ ਨਵਤੇਜ ਸਿੰਘ ਦੀ ਇਹਨਾਂ ਦੀ ਹਾਜ਼ਰੀ ਵਿੱਚ ਭੇਦਭਰੇ ਹਲਾਤਾ ਵਿੱਚ ਮੌਤ ਹੋਈ ਹੈ ਅਤੇ ਇਹਨਾਂ ਨੇ ਇਸ ਕਾਰੇ ਨੂੰ ਛੁਪਾਉਣ ਦੀ ਖਾਤਰ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਨੀਅਤ ਦੇ ਨਾਲ ਹੱਡਾ ਰੋੜੀ ਆਬਾਦੀ ਵੇਰਕਾ ਵਿਖੇ ਸੁੱਟ ਦਿੱਤਾ ਹੈ, ਜੋ ਪੁਲਿਸ ਪਾਰਟੀ ਵੱਲੋਂ ਇੱਕ ਮਨਪ੍ਰੀਤ ਸਿੰਘ ਉਰਫ ਰਿੱਕੀ, ਵੀਰ ਸਿੰਘ ਉਰਫ ਵੰਸ਼ ਅਤੇ ਤਰਨ ਸਿੰਘ ਉਰਫ ਬਿੱਲਾ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਤਿੰਨਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਲੜਕਿਆਂ ਨੇ ਤੇ ਇਹਨਾਂ ਦਾ ਬਾਕੀ ਸਾਥੀ ਫਿਲਹਾਲ ਫਰਾਰ ਹਨ, ਜਿਨ੍ਹਾਂ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਅਹ, ਮੁੰਡੇ ਦੀ ਡੈੱਡ ਬੋਡੀ ਮਿਲੀ ਸੀ, ਕੀ ਸੀ ਮਾਮਲਾ ਸਾਰਾ, ਉਹਦੇ ਬਾਰੇ ਦੱਸੋ ਜੀ।
ਉਹਦੇ ਸਬੰਧ ਦੇ ਵਿੱਚ ਕੱਲ੍ਹ ਜਿਹੜੀ ਡੈੱਡ ਬੋਡੀ ਮਿਲੀ ਸੀ, ਇਹ ਮੁਕੱਦਮਾ ਨੰਬਰ ਸੱਤ ਅੰਡਰ ਸੈਕਸ਼ਨ ਤਿੰਨ ਸੌ ਚਾਰ, ਦੋ ਸੌ ਇੱਕ ਆਈ ਪੀ ਸੀ ਅਧੀਨ ਦਰਜ ਕਰਕੇ ਤੇ ਦੌਰਾਨੇ ਤਫਤੀਸ਼ ਉਹਦੇ ਵਿੱਚ ਜਿਹੜੇ ਅ, ਦੋਸ਼ੀ ਸਾਹਮਣੇ ਆਏ, ਉਹਨਾਂ ਚੋਂ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ। ਇੱਕ ਦੋਸ਼ੀ ਬਕਾਇਆ ਵਾ, ਜਿਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ? ਇਹਨਾਂ ਦੀ ਬੈਕਗ੍ਰਾਉਂਡ ਕੀ ਸੀ?
ਇਹ ਵੇਰਕੇ ਦੇ ਰਹਿਣ ਵਾਲੇ ਆ ਤੇ ਮਿਹਨਤ ਮਜ਼ਦੂਰੀ ਵਗੈਰਾ ਕਰਦੇ ਆ।
ਕਿੰਨੀ ਕੁ ਉਮਰ ਸੀ ਸਰ ਇਹਨਾਂ ਦੀ?
ਇਹ ਕੋਈ ਉੱਨੀ ਸਾਲ, ਅਠਾਰਾਂ ਸਾਲ ਦੇ ਦਰਮਿਆਨ ਦੇ ਆ।
ਸਰ, ਇਹਨਾਂ ਦੀ ਕੋਈ ਆਪਸੀ ਰੰਜਿਸ਼ ਹੈਗੀ ਸੀ ਪਹਿਲਾਂ ਦੀ?
ਇਹ ਤਫਤੀਸ਼ ਦੇ ਦੌਰਾਨ ਜੇ ਕੋਈ ਇਹੋ ਜਿਹਾ ਤੱਥ ਸਾਹਮਣੇ ਆਊਗਾ ਤੇ ਉਹਨੂੰ ਵਿਚਾਰਿਆ ਜਾਊਗਾ। ਫਿਲਹਾਲ ਇਹਦੇ ਤੇ ਮੈਂ ਕੁਛ ਨਹੀਂ ਦੱਸ ਸਕਦਾ।
ਤੇ ਤਿੰਨ ਮੁੰਡੇ
ਇਹ ਮਿਹਨਤ ਮਜ਼ਦੂਰੀ ਵਗੈਰਾ ਕਰਦੇ ਆ।
ਠੀਕ ਉਹ ਤਾਂ ਕਹਿੰਦੇ।
ਹਾਂਜੀ, ਕੀਤਾ ਜਾਊਗਾ ਜੀ।
ਠੀਕ ਤਾਂ ਸਰ, ਬਹੁਤ ਵਧੀਆ ਕਿ ਚੌਵੀ ਘੰਟੇ ਦੇ ਵਿੱਚ ਤੁਹਾਡੀ ਟੀਮ ਨੇ ਅ, ਬੜਾ ਵਧੀਆ ਹੈਗਾ ਕਿ ਚੌਵੀ ਘੰਟੇ 'ਚ ਤੁਹਾਡੀ ਟੀਮ ਨੇ ਕੀਤਾ ਜਿਹੜਾ।
ਵੇਖੋ ਜੀ, ਇਹ ਮਾਨਯੋਗ ਸੀ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਏ ਡੀ ਸੀ ਪੀ ਸਾਹਿਬ ਅਤੇ ਏ ਸੀ ਪੀ ਸਾਹਿਬ ਵੱਲੋਂ ਸਾਡੇ ਨਾਲ ਪੂਰੀ ਹੈਲਪ ਕੀਤੀ ਗਈ ਅਤੇ ਅਸੀਂ ਉਹਨਾਂ ਦੇ ਨਾਲ ਚੱਲ ਕੇ ਆਪਣੀ ਪੁਲਿਸ ਪਾਰਟੀ ਦੇ ਸੋਰਸਾਂ ਰਾਹੀਂ ਜਲਦ ਤੋਂ ਜਲਦ ਇਹਨਾਂ ਨੂੰ ਫੜ ਲਿਆ ਬੰਦਿਆਂ ਨੂੰ।
ਹੂੰ।